ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ, ਇੱਕ ਪਾਸੇ Shiromani Akali Dal ਦਾ ਆਪਸੀ ਕਾਟੋ ਕਲੇਸ਼ ਸੁਲਝਾ ਸੁਲਝਾ ਦਿੱਤਾ ਗਿਆ ਹੈ। ਸ਼੍ਰੀ ਅਕਾਲ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਵੱਲੋਂ ਇੱਕਮਿਕ ਹੋਣ ਦੀਆਂ ਗੱਲਾਂ ਕਹੀਆਂ ਗਈਆਂ ਅਤੇ ਦੋਹਾਂ ਧਿਰਾਂ ਨੂੰ ਕਿਹਾ ਕਿ ਇੱਕ ਮੁੱਠ ਹੋ ਜਾਓ, ਇਕਜੁੱਟ ਹੋ ਜਾਓ, ਆਉਣ ਵਾਲੇ ਦਿਨਾਂ ਦੇ ਵਿੱਚ Shiromani Akali Dal ਅਤੇ ਪੰਥ ਨੂੰ ਇਕੱਠਿਆ ਕਰੋ ਜਿਹੜਾ ਖੇਰੂ ਮੇਰੂ ਹੋ ਚੁੱਕਿਆ ਹੈ, ਯਾਨੀ ਕਿ ਸਕੈਟਰਡ ਹੋਇਆ ਹੈ Shiromani Akali Dal ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ। ਯਾਨੀ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਬੁਰਾ ਹਾਲ ਹੋਇਆ, ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੇ ਵਿੱਚ ਬੁਰਾ ਹਾਲ ਹੋਇਆ, ਦੋ ਹਜ਼ਾਰ ਜਿਹੜੀਆਂ ਚੌਵੀ ਦੇ ਵਿੱਚ ਅੱਜ ਤੋਂ ਸੱਤ ਮਹੀਨੇ ਪਹਿਲਾਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ, ਮਾੜਾ ਹਾਲ ਹੋਇਆ, ਵੋਟ ਬੈਂਕ ਕਾਫੀ ਥੱਲੇ ਡਿੱਗਿਆ Shiromani Akali Dal ਦਾ। ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਅਜਿਹਾ ਕਾਠੋ ਕਲੇਸ਼ ਪਿਆ ਕਿ ਪਾਰਟੀ ਦੋ ਧੜਿਆਂ ਦੇ ਵਿੱਚ ਵੰਡੀ ਗਈ, ਇੱਕ ਨੂੰ ਬਾਗੀ ਧੜਾ, ਦੂਸਰੇ ਪਾਸੇ ਦਾਗੀ ਧੜਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਫਰਮਾਨ ਕੀਤੇ ਗਏ। ਇੱਧਰ ਇੱਕ ਹੋਰ ਮਾਮਲਾ ਛਿੜ ਪਿਆ ਜਦੋਂ ਸੁਖਬੀਰ ਸਿੰਘ ਬਾਦਲ ਤੇ ਚਾਰ ਦਸੰਬਰ ਨੂੰ ਸਾਢੇ ਸਾਢੇ ਅੱਠ ਵਜੇ ਵੱਡਾ ਹਮਲਾ ਹੋਇਆ ਨਰੈਣ ਸਿੰਘ ਚੌੜਾ ਵੱਲੋਂ। ਨਰੈਣ ਸਿੰਘ ਚੌੜਾ ਵੱਲੋਂ ਪਿਸਤੌਲ ਦੇ ਨਾਲ ਗੋਲੀ ਮਾਰ ਕੇ ਸੁਖਬੀਰ ਸਿੰਘ ਬਾਦਲ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਉਹਨਾਂ ਦੇ ਅੰਗਰੱਖਿਅਕ ਨੇ ਹੱਲਾਸ਼ੇਰੀ ਅਤੇ ਦਲੇਰੀ ਤੋਂ ਕੰਮ ਲੈਂਦੇ ਹੋਇਆਂ, ਹੌਸਲੇ ਤੋਂ ਕੰਮ ਲੈਂਦਿਆਂ ਹੋਇਆਂ ਪੂਰਾ ਜ਼ੋਰ ਲਾਇਆ, ਦਬੋਚ ਲਿਆ ਗਿਆ, ਮਿਸ ਹੋਏ ਜਿਹੜੀ ਇਹ ਗੋਲੀ ਸ਼੍ਰੀ ਹਰਿਮੰਦਰ ਸਾਹਿਬ ਦੀ ਦੀਵਾਰ ਨੂੰ ਜਾ ਕੇ ਵੱਜੀ। ਲੇਕਿਨ ਇੱਧਰ ਮਾਮਲਾ ਹੋਰ ਆ ਗਿਆ ਹੈ ਕਿਉਂਕਿ ਕੱਲ੍ਹ ਹੰਗਾਮੀ ਮੀਟਿੰਗ ਹੋਈ। ਹੰਗਾਮੀ ਮੀਟਿੰਗ ਦੇ ਵਿੱਚ ਉਹੀ ਬੰਦੇ ਹਾਜ਼ਰ ਹੋਏ, ਉਹੀ Shiromani Akali Dal ਦੇ ਟਕਸਾਲੀ ਆਗੂ ਹਾਜ਼ਰ ਹੋਏ ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਦੇ ਪਿੱਛੇ ਲੱਗ ਕੇ ਜਿਹੜੇ ਅਸਤੀਫੇ ਦਿੱਤੇ ਨੇ। ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਹੈ ਕਿ ਤਿੰਨਾਂ ਦਿਨਾਂ ਦੇ ਵਿੱਚ ਅਸਤੀਫੇ ਮਨਜ਼ੂਰ ਕਰਕੇ ਉਹਦਾ ਜਿਹੜਾ ਸਪਸ਼ਟੀਕਰਨ ਹੈ ਉਹ ਸਾਰੀ ਫਾਈਲ ਜਿਹੜੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਦਿੱਤੀ ਜਾਵੇ। ਇੱਧਰ ਇੱਕ ਹੋਰ ਭਸੂੜੀ ਪੈ ਗਈ ਹੈ। ਪਹਿਲਾਂ ਕਹਿੰਦੇ ਸੀ ਕਿ ਇਹ Shiromani Akali Dal ਵਾਲੇ ਇੱਕ ਦੂਜੇ ਨੂੰ ਵੇਖਣਾ ਨਹੀਂ ਚਾਹੁੰਦੇ, ਉਹ ਕਹਿੰਦੇ ਸੀ ਅਸੀਂ ਬਾਗੀ ਹਾਂ, ਸੁਖਬੀਰ ਸੁਖਬੀਰ ਸਿੰਘ ਬਾਦਲ ਜਿਹੜਾ ਧੜਾ ਉਹ ਬਾਗੀ ਹੈ। ਲੇਕਿਨ ਹੁਣ ਵੱਡਾ ਬਿਆਨ ਆ ਗਿਆ ਹੈ, ਪਤਾ ਲੱਗ ਗਿਆ ਹੈ ਜਿਹੜੇ ਲੋਕ ਸਿਆਸੀ ਕਹਿੰਦੇ ਸੀ ਕਿ ਇਹਨਾਂ ਦੋਵਾਂ ਧਿਰਾਂ ਵੱਲੋਂ ਡਰਾਮਾ ਕੀਤਾ ਜਾ ਰਿਹਾ ਹੈ, ਯਾਨੀ ਕਿ ਸੁਖਦੇਵ ਸਿੰਘ ਢੀਂਡਸਾ ਜੋ Shiromani Akali Dal ਦੇ ਸਾਬਕਾ ਕੈਬਨਿਟ ਮੰਤਰੀ ਰਹਿ ਚੁੱਕੇ ਨੇ, ਉਹਨਾਂ ਵੱਲੋਂ ਬੜਾ ਵੱਡਾ ਬਿਆਨ ਆਇਆ ਹੈ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਜਿਹੜੇ ਨੇ ਉਹ ਸਰਪ੍ਰਸਤ ਵੀ ਰਹੇ ਨੇ Shiromani Akali Dal ਦੇ ਅਤੇ ਉਹਨਾਂ ਦੇ ਜਿਹੜੇ ਸਬੰਧ ਨੇ ਸੁਖਬੀਰ ਸਿੰਘ ਬਾਦਲ ਦੇ ਨਾਲ ਬੜੇ ਚੰਗੇ ਨੇ। ਇੱਧਰ ਪੰਦਰਾਂ ਦਿਨਾਂ ਦਾ ਲਾਰਾ ਲਾਇਆ ਗਿਆ ਕਿ ਪੰਦਰਾਂ ਦਿਨਾਂ ਦੇ ਵਿੱਚ ਅਸੀਂ Shiromani Akali Dal ਦੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰਕੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਾ ਕੇ ਉੱਥੇ ਤਲਬ ਕਰਵਾ ਤਲਬ ਕਰਕੇ ਦੇ ਦਿਆਂਗੇ। ਇੱਧਰ ਇੱਕ ਨਵੀਂ ਜਿਹੜੀ ਭਸੂੜੀ ਪੈ ਗਈ ਹੈ, ਸੁਖਦੇਵ ਸਿੰਘ ਢੀਂਡ ਸੁਖਦੇਵ ਸਿੰਘ ਢੀਂਡਸਾ ਨੇ ਐਲਾਨ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਜੇਕਰ ਸੁਖਬੀਰ ਸਿੰਘ ਬਾਦਲ ਦੁਬਾਰਾ Shiromani Akali Dal ਦੇ ਪ੍ਰਧਾਨ ਬਣਦੇ ਨੇ ਤਾਂ ਸਾਨੂੰ ਕੋਈ ਸਮੱਸਿਆ ਨਹੀਂ, ਸਾਨੂੰ ਕੋਈ ਪ੍ਰੋਬਲਮ ਨਹੀਂ ਹੋਵੇਗੀ, ਸਾਨੂੰ ਕੋਈ ਆਪੱਤੀ ਨਹੀਂ ਹੈ Shiromani Akali Dal ਦੇ ਵਿੱਚ ਜੇਕਰ ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਬਣਦੇ ਨੇ। ਕੀ ਸੁਖਦੇਵ ਸਿੰਘ ਢੀਂਡਸਾ ਨੇ ਇਹ ਨਿੱਜੀ ਆਪਣੇ ਪੱਧਰ ਤੇ ਵਿਚਾਰ ਦਿੱਤੇ ਨੇ ਕਿ ਜਗੀਰ ਕੌਰ, ਮਨਪ੍ਰੀਤ ਇਆਲੀ, ਗੁਰਪ੍ਰਤਾਪ ਸਿੰਘ ਵਡਾਲਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਾਂ ਪ੍ਰਵਿੰਦਰ ਢੀਂਡਸਾ ਦੀ ਪਰਮਿਸ਼ਨ ਲਈ ਹੈ? ਅੱਜ ਵੱਡਾ ਬਿਆਨ ਦੇ ਦਿੱਤਾ ਗਿਆ ਹੈ, ਯਾਨੀ ਕਿ ਕੋਈ ਟੈਨਸ਼ਨ ਨਹੀਂ। ਇਹੀ ਗੱਲ ਤਾਂ ਅੱਗੇ ਸੁਖਬੀਰ ਸਿੰਘ ਬਾਦਲ ਚਾਹੁੰਦਾ ਹੈ। ਹੁਣ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਜੇਕਰ ਜੇਕਰ ਸੁਖਦੇਵ ਸਿੰਘ ਢੀਂਡਸਾ ਨੇ ਐਡੀ ਵੱਡੀ ਗੱਲ ਕਹਿ ਦਿੱਤੀ ਹੈ ਤਾਂ ਫਿਰ ਸੁਖਬੀਰ ਸਿੰਘ ਬਾਦਲ ਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਕਿ Shiromani Akali Dal ਦੀ ਪ੍ਰਧਾਨਗੀ ਤੋਂ ਉਸ ਨੂੰ ਲਾਹਿਆ ਜਾਵੇ, ਕਿਉਂਕਿ ਪੰਗਾ ਪਸੂੜੀ ਤਾਂ Shiromani Akali Dal ਦੇ ਵਿੱਚ ਬਾਗੀ ਧੜੇ ਨੇ ਪਾਈ ਸੀ, ਯਾਨੀ ਕਿ ਬਾਗੀ ਅਤੇ ਦਾਗੀ ਧੜਾ ਇੱਕ ਮਿੱਕ ਹੋ ਗਿਆ ਹੈ। ਚਾਹੇ ਉਹ ਗੱਲ ਕਰੀਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਜਿਹੜਾ ਉਹਨਾਂ ਵੱਲੋਂ ਫਰਮਾਨ ਜਾਰੀ ਹੋਇਆ, ਯਾਨੀ ਕਿ ਸੁਖਦੇਵ ਸਿੰਘ ਢੀਂਡਸਾ ਨੇ ਅੱਜ ਐਡਾ ਵੱਡਾ ਬਿਆਨ ਕਿਵੇਂ ਦੇ ਦਿੱਤਾ? ਉਧਰ ਤਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਕਹਿ ਰਹੇ ਨੇ ਕਿ ਅੱਠ ਦਸੰਬਰ ਤੋਂ ਬਾਅਦ ਮੈਂ ਖੁਲਾਸੇ ਕਰਾਂਗਾ, ਕਿਸ ਤਰ੍ਹਾਂ ਮਾਫੀਨਾਮਾ ਹੋਇਆ, ਕਿਸ ਤਰ੍ਹਾਂ ਬਹਿਬਲ ਕਲਾਂ ਦਾ ਗੋਲੀ ਗੋਲੀਕਾਂਡ ਹੋਇਆ। ਉਹਨਾਂ ਕਿਹਾ ਮੈਂ ਨਿਰਦੋਸ਼ ਹਾਂ, ਮੇਰੇ ਉੱਤੇ ਬੇਵਜ੍ਹਾ ਤੋਂ ਇਲਜ਼ਾਮ ਲਗਾਏ ਗਏ ਨੇ। ਲੇਕਿਨ ਇੱਧਰ ਸੁਖਦੇਵ ਸਿੰਘ ਢੀਂਡਸਾ ਨੇ ਕਹਿ ਦਿੱਤਾ ਹੈ ਕਿ ਅਸੀਂ ਸਾਰੇ ਬਾਗੀ ਧੜੇ ਵਾਲੇ ਇਕੱਠੇ ਹਾਂ, ਸਾਨੂੰ ਕੋਈ ਸਮੱਸਿਆ ਨਹੀਂ ਜੇਕਰ ਦੁਬਾਰਾ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਣਦੇ ਨੇ। It means ਦੁਬਾਰਾ ਸੁਖਬੀਰ ਸਿੰਘ ਬਾਦਲ ਹੀ Shiromani Akali Dal ਦੇ ਪ੍ਰਧਾਨ ਬਣ ਗਏ, ਭਾਵੇਂ ਕਿੰਨਾ ਮਰਜ਼ੀ Shiromani Akali Dal ਦਾ ਆਉਣ ਵਾਲੇ ਦਿਨਾਂ 'ਚ ਨੁਕਸਾਨ ਹੋ ਜਾਵੇ। ਧੰਨਵਾਦ।